ਹਾਂਜੀ ਬੱਚਿਓ, ਅੱਜ ਕਰਾਂਗੇ ਮਿਸ਼ਨ ਸਮਰੱਥ 2025-26, ਇੱਕ ਕਦਮ ਪਰਿਪੱਕਤਾ ਵੱਲ, ਛੇਵੀਂ ਤੋਂ ਅੱਠਵੀਂ ਕਲਾਸ, ਝੜੀ। ਸ਼ੁਰੂ ਕਰਦੇ ਹਾਂ ਬੇਟਾ। ਸਾਉਣ ਦੀ ਕਾਲੀ ਘਟਾ ਚੜ੍ਹ ਕੇ ਆਈ। ਸਾਰੇ ਪਾਸੇ ਖੁਸ਼ੀ ਦੀ ਲਹਿਰ ਦੌੜ ਗਈ। ਦੇਖਦੇ ਹੀ ਦੇਖਦੇ ਮੀਂਹ ਵਰ੍ਹਨਾ ਸ਼ੁਰੂ ਹੋ ਗਿਆ ਅਤੇ ਠੰਡੀ ਹਵਾ ਚੱਲ ਪਈ। ਬੱਚੇ ਜੋ ਪਹਿਲਾਂ ਹੁੰਮਸ ਭਰੀ ਗਰਮੀ ਨਾਲ ਤਰਾਹ-ਤਰਾਹ ਕਰ ਰਹੇ ਸਨ, ਮੀਂਹ ਆਉਣ ਤੋਂ ਘਰੋਂ ਬਾਹਰ ਨਿਕਲ ਕੇ ਮੀਂਹ ਦੇ ਪਾਣੀ ਵਿੱਚ ਜਾ ਕੇ ਨਹਾਉਣ ਲੱਗ ਪਏ। ਕੁਝ ਬੱਚਿਆਂ ਨੇ ਕਾਗਜ਼ ਦੀਆਂ ਕਿਸ਼ਤੀਆਂ ਪਾਣੀ ਵਿੱਚ ਚਲਾ ਕੇ ਖੇਡਣਾ ਸ਼ੁਰੂ ਕਰ ਦਿੱਤਾ। ਮੀਂਹ ਕੁਝ ਘੰਟੇ ਪੈਣ ਤੋਂ ਬਾਅਦ ਰੁਕ ਗਿਆ ਅਤੇ ਅਸਮਾਨ ਵਿੱਚ ਇੱਕ ਸਤਰੰਗੀ ਪੀਂਘ ਬਣ ਗਈ। ਇਹ ਮਨਮੋਹਕ ਸਤਰੰਗੀ ਪੀਂਘ ਸਾਰੇ ਬੱਚਿਆਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਸੀ। ਬੱਚੇ ਟਿਕਟਿਕੀ ਲਗਾਈ ਸਤਰੰਗੀ ਪੀਂਘ ਵੱਲ ਦੇਖ ਰਹੇ ਸਨ, ਜਿਵੇਂ ਬੱਦਲਾਂ ਨੂੰ ਪੁੱਛ ਰਹੇ ਹੋਣ ਕਿ ਤੁਹਾਡੇ ਕੋਲ ਇੰਨੇ ਰੰਗ ਕਿੱਥੋਂ ਆਏ? ਪਾਠ ਆਧਾਰਿਤ ਅਭਿਆਸ। ਹੇਠ ਦਿੱਤੀਆਂ ਧੁਨੀਆਂ ਨੂੰ ਜੋੜੋ ਅਤੇ ਉਹਨਾਂ ਨਾਲ ਸ਼ਬਦ ਬਣਾਓ। ਕੱਕੇ ਨੂੰ ਕੰਨਾ ਜੋੜ ਲੱਲੇ ਨੂੰ ਬਿਹਾਰੀ, ਕਾਲੀ। ਬੱਬੇ ਤੇ ਆਦਕ ਜੋੜ ਚੱਚੇ ਨੂੰ ਲਾਵਾਂ, ਬੱਚੇ। ਸੱਸੇ ਦੇ ਪੈਰ 'ਚ ਬਿੰਦੀ ਔਂਕੜ ਜੋੜ ਰਾਰੇ ਨੂੰ ਦੁਲੈਂਕੜ, ਸ਼ੁਰੂ। ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਗਲਤ ਲਿਖੇ ਸ਼ਬਦ ਠੀਕ ਕਰੋ। ਖੁਸ਼ੀ, ਬੇਟਾ ਇੱਥੇ ਖੱਖੇ ਦੇ ਪੈਰ 'ਚ ਬਿੰਦੀ ਸੀ ਤਾਂ ਇੱਧਰ ਸੱਸੇ ਦੇ ਪੈਰ 'ਚ ਬਿੰਦੀ ਪਊਗੀ ਤਾਂ ਖੁਸ਼ੀ ਸਹੀ ਬਣ ਜੂਗਾ। ਅੱਗੇ ਆਸਮਾਨ ਹੈ ਤਾਂ ਇਹ ਅਸਮਾਨ ਬਣ ਜੂ, ਆੜਾ ਸੱਸਾ ਮੰਮੇ ਨੂੰ ਕੰਨਾ ਨੰਨਾ, ਅਸਮਾਨ। ਪੀਂਘ, ਪੱਪੇ ਨੂੰ ਬਿਹਾਰੀ ਉੱਤੇ ਬਿੰਦੀ ਘੱਗਾ, ਪੀਂਘ। ਖੇਡਣਾ, ਖੱਖੇ ਨੂੰ ਲਾਵਾਂ ਡੱਡਾ ਨਾਣੇ ਨੂੰ ਕੰਨਾ, ਖੇਡਣਾ। ਅੱਗੇ ਕਵਰਗ ਅਤੇ ਚਵਰਗ ਵਾਲੇ ਸ਼ਬਦਾਂ ਨਾਲ ਇੱਕ ਇੱਕ ਸ਼ਬਦ ਲਿਖੋ, ਜਿਵੇਂ ਆੜਾ ਅੰਬ, ਬੱਬਾ ਬਿੱਲੀ ਤੇ ਕੱਕਾ ਕੁੜਤਾ। ਇੱਥੇ ਕੱਕਾ ਕਵਰਗ ਤੋਂ ਕਿਹਾ ਸੀ ਤੇ ਚੱਚੇ ਤੋਂ, ਕੱਕਾ ਕਾਗਜ਼, ਚੱਚਾ ਚਮਕ। ਹੇਠਾਂ ਦਿੱਤੇ ਅੱਖਰਾਂ ਨੂੰ ਮਿਲਾ ਕੇ ਸ਼ਬਦ ਬਣਾਓ। ਬੱਬਾ, ਚੱਚਾ, ਆੜਾ, ਇਹਨਾਂ ਨੂੰ ਮਿਲਾ ਕੇ ਬਣਾਉਣਾ ਸੀ ਬੇਟਾ, ਬੱਚਿਆਂ ਬਣ ਗਿਆ। ਇਹਦੇ ਚੋਂ ਸਤਰੰਗੀ ਨਹਾਉਣ। ਨੰਨਾ ਹਾਹੇ ਨੂੰ ਕੰਨਾ ਲਾਤਾ, ਊੜੇ ਨੂੰ ਔਂਕੜ, ਨਾਣਾ ਹੈਗਾ ਸੀ, ਨਹਾਉਣ ਬਣ ਗਿਆ। ਇੱਥੇ ਸੱਸਾ ਤੱਤਾ ਰਾਰਾ ਗੱਗਾ ਦਿੱਤਾ ਸੀ, ਉੱਪਰ ਟਿੱਪੀ ਲੱਗ ਗਈ, ਗੱਗੇ ਨੂੰ ਬਿਹਾਰੀ ਲਾ ਕੇ ਸਤਰੰਗੀ ਬਣ ਗਿਆ। ਇਹ ਉੱਪਰ ਵਾਲਾ ਬੱਚਿਆਂ ਬਣ ਗਿਆ ਬੇਟਾ। ਹੇਠਾਂ ਦਿੱਤੇ ਸ਼ਬਦਾਂ ਨਾਲ ਵਾਕ ਬਣਾਓ। ਮੀਂਹ, ਕੁਝ ਘੰਟੇ ਬਾਅਦ ਮੀਂਹ ਰੁਕ ਗਿਆ। ਕਾਗਜ਼, ਬੱਚਿਆਂ ਨੇ ਕਾਗਜ਼ ਦੀ ਕਿਸ਼ਤੀ ਬਣਾਈ। ਬੱਦਲ, ਅਸਮਾਨ ਵਿੱਚ ਕਾਲੇ ਬੱਦਲ ਹਨ।
ਅੱਗੇ ਹੈ ਨੰਬਰ 6, ਗਲਤ ਲਿਖੇ ਵਾਕ ਨੂੰ ਠੀਕ ਕਰੋ। ਹੈ ਮੀਂਹ ਪੈ ਰਿਹਾ। ਬੇਟਾ, ਇਹਨੂੰ ਸਹੀ ਬਣਾ ਕੇ ਲਿਖਣਾ ਵਾਕ, ਸਹੀ ਲਾਈਨ ਲਿਖਣੀ ਹੈ। ਮੀਂਹ ਪੈ ਰਿਹਾ ਹੈ। ਦੇਖੋ, ਤੁਸੀਂ ਦੇਖਣਾ ਹੈ ਕਿੱਥੇ ਲੱਗਦਾ, ਪੈ ਕਿੱਥੇ, ਮੀਂਹ ਕਿੱਥੇ ਲੱਗਦਾ। ਇਹਨੂੰ ਉਲਟਾ ਪੁਲਟਾ ਲਿਖਿਆ ਹੋਇਆ ਹੈ, ਗਲਤ ਵਾਕ ਲਿਖਿਆ, ਇਹਨੂੰ ਠੀਕ ਕਰਕੇ ਲਿਖਣਾ। ਮੀਂਹ ਪੈ ਰਿਹਾ ਹੈ। ਅੱਗੇ ਵਿੱਚ ਬੱਚੇ ਹਨ ਗਲੀ ਖੇਡ ਰਹੇ। ਇਹਦਾ ਬਣ ਜੂ ਬੱਚੇ ਗਲੀ ਵਿੱਚ ਖੇਡ ਰਹੇ ਹਨ। ਕਿਤਾਬ ਰਿਹਾ ਉਹ ਪੜ੍ਹ, ਉਹ ਕਿਤਾਬ ਪੜ੍ਹ ਰਿਹਾ। ਮਿਲਦੇ ਹਾਂ ਬੇਟਾ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।